ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਖੁਸ਼ਖਬਰੀ ਆ ਚੁੱਕੀ ਹੈ, ਜਿਨ੍ਹਾਂ ਲੋਕਾਂ ਦੀ ਪੈਨਸ਼ਨ ਜਿਹੜੀ ਸਤੰਬਰ ਮਹੀਨੇ ਦੀ ਪੈਨਸ਼ਨ ਦੀ ਉਡੀਕ ਕਰ ਰਹੇ ਸੀ ਤੇ ਉਹਨਾਂ ਦੀ ਪੈਨਸ਼ਨ ਜਿਹੜੀ ਹਾਲੇ ਤੱਕ ਨਹੀਂ ਆਈ ਸੀ, ਤਾਂ ਉਹਨਾਂ ਲਈ ਖੁਸ਼ਖਬਰੀ ਆ ਚੁੱਕੀ ਹੈ ਕਿ ਉਹਨਾਂ ਦੀ ਪੈਨਸ਼ਨ ਹੈ ਜਿਹੜੀ ਉਹ ਆ ਚੁੱਕੀ ਹੈ। ਕਿੰਨੀ ਪੈਨਸ਼ਨ ਆਈ ਹੈ ਉਹਨਾਂ ਲਈ ਖੁਸ਼ਖਬਰੀ ਆਈ ਹੈ, ਪੱਚੀ ਸੌ ਰੁਪਏ ਦੀ ਜਾਂ ਫਿਰ ਪੰਦਰਾਂ ਸੌ ਰੁਪਏ ਦੀ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਤੇ ਜੇ ਪੰਦਰਾਂ ਸੌ ਰੁਪਏ ਤੁਹਾਡੀ ਪੈਨਸ਼ਨ ਆ ਰਹੀ ਹੈ ਤੇ ਉਸ ਨੂੰ ਜੇ ਤੁਸੀਂ ਪੱਚੀ ਸੌ ਰੁਪਏ ਲਵਾਉਣਾ, ਉਹ ਕਿਵੇਂ ਲੱਗੇਗੀ, ਇਹ ਸਾਰਾ ਕੁਝ ਇਸ ਵੀਡੀਓ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਤੇ ਸਰਕਾਰ ਵੱਲੋਂ ਪਚਵੰਜਾ ਸਾਲ ਬਜ਼ੁਰਗਾਂ ਦੀ ਉਮਰ ਦੇ ਵਿੱਚ ਪੈਨਸ਼ਨ ਲਗਵਾਈ ਜਾਏਗੀ ਕਿ ਨਹੀਂ ਜਾਏਗੀ, ਇਸ ਦੇ ਲਈ ਕੀ ਵੱਡਾ ਅਪਡੇਟ ਆਇਆ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਤਾਂ ਦੋਸਤੋ, ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਆਪਣੇ ਇਸ ਚੈਨਲ ਦੇ ਉੱਤੇ ਲੋਕਾਂ ਨੂੰ ਸਰਕਾਰ ਕੀ ਕੀ ਸੁਵਿਧਾ ਦੇ ਰਹੀ ਹੈ, ਕੀ ਕੀ ਨਹੀਂ ਦੇ ਰਹੀ, ਚਾਹੇ ਉਹ ਸੂਬਾ ਸਰਕਾਰ ਹੋਵੇ ਚਾਹੇ ਕੇਂਦਰ ਸਰਕਾਰ ਹੋਵੇ, ਉਹਨਾਂ ਯੋਜਨਾਵਾਂ ਤੇ ਉਹਨਾਂ ਸਕੀਮਾਂ ਤੇ ਅਸੀਂ ਗੌਰ ਕਰਦੇ ਹਾਂ ਤਾਂ ਜੋ ਤੁਹਾਡੇ ਤੱਕ ਪਹੁੰਚ ਸਕਣ। ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਹੀ ਤੁਹਾਡੇ ਕੋਲ ਇਹ ਜਾਣਕਾਰੀਆਂ ਪਹੁੰਚਦੀਆਂ ਰਹਿਣਗੀਆਂ। ਤਾਂ ਦੋਸਤੋ, ਦੇਰ ਨਾ ਕਰਦੇ ਹੋਏ ਚੱਲਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ, ਜਿਹਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਕਿਹਨਾਂ ਕਿਹਨਾਂ ਲੋਕਾਂ ਦੀ ਜਿਹੜੀ ਪੈਨਸ਼ਨ ਆ ਚੁੱਕੀ ਹੈ। ਜਿਨ੍ਹਾਂ ਲੋਕਾਂ ਦੀ ਪਹਿਲਾਂ ਨਹੀਂ ਆਈ ਸੀ ਪੈਨਸ਼ਨ, ਉਹ ਸਾਨੂੰ ਵੀਡੀਓ 'ਚ ਕਮੈਂਟ ਕਰ ਰਹੇ ਕਿ ਸਾਡੇ ਇਲਾਕੇ ਦੀ ਪੈਨਸ਼ਨ ਦੱਸੋ ਆਈ ਕਿ ਨਹੀਂ ਆਈ। ਹੁਣ ਉਹਨਾਂ ਨੂੰ ਇਸ ਵੀਡੀਓ ਨੂੰ ਧਿਆਨ ਨਾਲ ਦੇਖਣਾ ਚਾਹੀਦਾ ਕਿ ਉਹਨਾਂ ਦੇ ਇਲਾਕੇ ਦਾ ਨਾਮ ਆਇਆ ਹੈ ਜਾਂ ਨਹੀਂ ਆਇਆ। ਤਾਂ ਆਓ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਆਇਆ ਨਾਮ ਲਿਸਟ ਦੇ ਵਿੱਚ ਮਲੇਰਕੋਟਲਾ ਦਾ। ਮਲੇਰਕੋਟਲਾ ਦੇ ਲੋਕਾਂ ਦੇ ਲਈ ਖੁਸ਼ਖਬਰੀ ਹੈ ਕਿ ਉਹਨਾਂ ਦੀ ਜਿਹੜੀ ਪੈਨਸ਼ਨ ਆ ਚੁੱਕੀ ਹੈ, ਕਿਉਂਕਿ ਅੱਧੇ ਮਲੇਰਕੋਟਲੇ ਦੇ ਵਿੱਚ ਅੱਧੇ ਲੋਕਾਂ ਦੀ ਪਹਿਲਾਂ ਪੈਨਸ਼ਨ ਆ ਚੁੱਕੀ ਸੀ, ਸਾਰਾ ਮਲੇਰਕੋਟਲਾ ਕਵਰ ਨਹੀਂ ਕੀਤਾ ਗਿਆ ਸੀ। ਹੁਣ ਜਿਹੜੇ ਬਾਕਾਇਦਾ ਰਹਿੰਦੇ, ਜਿਹੜੇ ਬਾਕੀ ਰਹਿੰਦੇ ਜਿੰਨੇ ਵੀ ਲੋਕ ਨੇ, ਉਹਨਾਂ ਦੀ ਵੀ ਪੈਨਸ਼ਨ ਹੀ ਆ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਟਾਂਡਾ ਉੜਮੁੜ, ਤੇ ਇਸ ਇਲਾਕੇ ਦੀ ਵੀ ਜਿਹੜੀ ਪੈਨਸ਼ਨ ਹੈ ਉਹ ਅਪਡੇਟ ਕੀਤੀ ਜਾ ਚੁੱਕੀ ਹੈ, ਤੁਸੀਂ ਆਪਣੀ ਪੈਨਸ਼ਨ ਨੂੰ ਦੇਖ ਸਕਦੇ ਹੋ। ਤਾਂ ਉਸ ਤੋਂ ਬਾਅਦ ਦੀ ਗੱਲ ਕਰੀਏ ਤਾਂ ਗੜ੍ਹਸ਼ੰਕਰ ਦੀ ਵੀ ਪੈਨਸ਼ਨ ਹੈ ਜਿਹੜੀ ਅਪਡੇਟ ਹੋ ਚੁੱਕੀ ਹੈ। ਡੇਰਾ ਬੱਸੀ ਦੀ ਗੱਲ ਕਰੀਏ ਤੇ ਡੇਰਾ ਬੱਸੀ ਦੇ ਲਾਗੇ ਬੰਨੇ ਜਿੰਨੇ ਵੀ ਇਲਾਕੇ ਨੇ ਉਹਨਾਂ ਨੂੰ ਕਵਰ ਕੀਤਾ ਗਿਆ ਹੈ, ਲਿਸਟ ਦੇ ਵਿੱਚ ਵੀ ਡੇਰਾ ਬੱਸੀ ਦਾ ਨਾਮ ਵੀ ਆ ਗਿਆ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਰੈੜ ਮੰਡੀ। ਰੈੜ ਮੰਡੀ ਦੇ ਵਿੱਚ ਵੀ ਲੋਕਾਂ ਦੀ ਪੈਨਸ਼ਨ ਆ ਚੁੱਕੀ ਹੈ। ਕੁਝ ਇਲਾਕੇ ਸੀ ਜਿਨ੍ਹਾਂ ਦੇ ਵਿੱਚ ਪਹਿਲਾਂ ਪੈਨਸ਼ਨ ਨਹੀਂ ਆਈ ਸੀ, ਉਹਨਾਂ ਦੇ ਵਿੱਚ ਇਸ ਦਾ ਨਾਮ ਆ ਚੁੱਕਿਆ ਹੈ। ਤੇ ਆਪਾਂ ਗੱਲ ਕਰੀਏ ਬਠਿੰਡਾ ਜ਼ਿਲ੍ਹਾ ਦੀ, ਤਾਂ ਬਠਿੰਡੇ ਦੇ ਵਿੱਚ ਖਾਸ ਕਰ ਪੂਰੇ ਬਠਿੰਡੇ ਜ਼ਿਲ੍ਹੇ ਦੀ ਗੱਲ ਕਰ ਰਹੇ, ਖਾਸ ਕਰ ਬਠਿੰਡੇ ਦੀ ਗੱਲ ਕਰ ਰਹੇ ਹਾਂ ਆਪਾਂ। ਤਾਂ ਬਠਿੰਡੇ ਦੇ ਵਿੱਚ ਕਈ ਜਿਹੜੇ ਵਾਰਡ ਹੁੰਦੇ ਨੇ, ਉਹਨਾਂ ਦੇ ਵਿੱਚ ਪਹਿਲਾਂ ਪੈਨਸ਼ਨ ਜਾਰੀ ਕੀਤੀ ਸੀ ਇੱਕ ਦੋ, ਪਰ ਲਿਸਟ 'ਚ ਪੂਰੀ ਤਰ੍ਹਾਂ ਨਾਮ ਨਹੀਂ ਆਇਆ ਸੀ। ਉਹਨਾਂ ਦੀ ਪੈਨਸ਼ਨ ਜਿਹੜੀ ਪਹਿਲਾਂ ਵੈਸੇ ਆ ਗਈ ਸੀ, ਪਰ ਹੁਣ ਤਕਰੀਬਨ ਸਾਰਿਆਂ ਦੀ ਆ ਗਈ ਹੈ, ਕਿਉਂਕਿ ਲਿਸਟ ਦੇ ਵਿੱਚ ਨਾਮ ਆ ਗਿਆ। ਉਸ ਤੋਂ ਬਾਅਦ ਨਾਮ ਆਉਂਦਾ ਫਿਲੌਰ ਦਾ। ਫਿਲੌਰ ਇਲਾਕੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਜਾ ਚੁੱਕੀ ਹੈ। ਤੁਹਾਡੀ ਪੈਨਸ਼ਨ ਨਹੀਂ ਆਈ ਤਾਂ ਤੁਸੀਂ ਚੈੱਕ ਕਰ ਸਕਦੇ ਹੋ, ਜੇ ਨਹੀਂ ਆਈ ਤਾਂ ਆਉਣ ਵਾਲੇ ਦੋ ਜਾਂ ਤਿੰਨ ਦਿਨਾਂ ਦੇ ਵਿੱਚ ਤੁਹਾਡੀ ਪੈਨਸ਼ਨ ਹੈ ਜਿਹੜੀ ਤੁਹਾਡੇ ਬੈਂਕ ਦੇ ਵਿੱਚ ਪੈ ਜਾਵੇਗੀ।
ਅੱਗੇ ਗੱਲ ਕਰ ਰਹੀ ਹਾਂ, ਅੱਠਵੇਂ ਨੰਬਰ ਤੇ ਨਾਮ ਆਇਆ ਬਲਰਾਮ ਨਗਰ ਦਾ, ਤਾਂ ਬਲਰਾਮ ਨਗਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਗੋਇੰਦਵਾਲ ਸਾਹਿਬ ਦੀ ਗੱਲ ਕਰੀਏ ਤਾਂ ਗੋਇੰਦਵਾਲ ਸਾਹਿਬ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਲੋਕਾਂ ਦੀ, ਇਹ ਓਕੇ ਹੋ ਚੁੱਕੀ ਹੈ। ਜਿਨ੍ਹਾਂ ਲੋਕਾਂ ਦੀ ਪੈਨਸ਼ਨ ਨਹੀਂ ਆਈ ਸੀ, ਜਿਹੜੇ ਕਮੈਂਟ ਕਰ ਰਹੇ ਸੀ ਸਾਡੀ ਪੈਨਸ਼ਨ ਨਹੀਂ ਆਈ, ਤੇ ਉਹਨਾਂ ਨੂੰ ਪੈਨਸ਼ਨ ਮਿਲ ਗਈ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਸ਼ਹੀਦ ਭਗਤ ਸਿੰਘ ਨਗਰ ਦਾ ਬਲਾਚੜ, ਜਿਹੜਾ ਇਹ ਏਰੀਆ ਹੈ, ਇਹਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਇਹ ਆ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜਗਰਾਉਂ ਦੀ, ਤਾਂ ਜਰਗ ਜਗਰਾਉਂ ਇਲਾਕੇ ਦੇ ਵਿੱਚ ਵੀ ਪੈਨਸ਼ਨ ਆ ਚੁੱਕੀ ਹੈ। ਨੇੜਲੇ ਜਿਹੜੇ ਪੰਦਰਾਂ ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿਹੜੇ ਇਹਦੇ ਪੈਂਦੇ ਨੇ ਜਗਰਾਉਂ ਦੇ, ਉਹਨਾਂ ਨੂੰ ਵੀ ਕਵਰ ਕੀਤਾ ਗਿਆ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਹੁਸ਼ਿਆਰਪੁਰ ਦੀ, ਤੇ ਹੁਸ਼ਿਆਰਪੁਰ ਇਲਾਕੇ ਦੀ ਪ੍ਰੋਪਰ ਪੈਨਸ਼ਨ ਆ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸੁਨਾਮ ਦੀ, ਤਾਂ ਸੁਨਾਮ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਉਹ ਅਪਡੇਟ ਕੀਤੀ ਜਾ ਚੁੱਕੀ ਹੈ। ਪਹਿਲਾਂ ਸੰਗਰੂਰ ਦੀ ਪੈਨਸ਼ਨ ਆ ਗਈ ਸੀ ਅਤੇ ਕੁਛ ਜਿਵੇਂ ਦਿੜਬਾ ਹੋ ਗਿਆ, ਇਹਨਾਂ ਦੀ ਪੈਨਸ਼ਨ ਆ ਚੁੱਕੀ ਸੀ, ਪਰ ਹੁਣ ਜਿਹੜੀ ਸੰਗ ਸੰਗਰੂ ਸੁਨਾਮ ਏਰੀਏ ਦੀ ਪੈਨਸ਼ਨ ਆ ਚੁੱਕੀ ਹੈ। ਤਾਂ ਇਹਦੇ ਨਾਲ ਜਿੰਨੇ ਵੀ ਪਿੰਡ ਛੋਟੇ ਮੋਟੇ ਲੱਗਦੇ ਨੇ ਦਸ ਜਾਂ ਪੰਦਰਾਂ ਕਿਲੋਮੀਟਰ ਦੇ ਏਰੀਏ ਦੇ ਵਿੱਚ ਸੁਨਾਮ ਦੇ, ਉਹਨਾਂ ਨੂੰ ਵੀ ਕਵਰ ਕੀਤਾ ਗਿਆ ਹੈ। ਗੱਲ ਕਰੀਏ ਅੱਗੇ ਖਮਾਣੋ ਦੀ, ਤਾਂ ਖਮਾਣੋ ਏਰੀਏ ਦੀ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਖੰਨਾ ਦੀ ਗੱਲ ਕਰੀਏ, ਖੰਨਾ ਦੇ ਵੀ ਲੋਕਾਂ ਲਈ ਖੁਸ਼ਖਬਰੀ ਆਈ ਹੈ। ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਬੇਸਹਾਰਾ ਬੱਚਿਆਂ ਦੀ ਪੈਨਸ਼ਨ ਅਤੇ ਵਿਕਲਾਂਗ ਪੈਨਸ਼ਨ ਜਿਹੜੀ ਅਪਡੇਟ ਕੀਤੀ ਜਾ ਚੁੱਕੀ ਹੈ। ਤੁਸੀਂ ਆਪਣੀ ਪੈਨਸ਼ਨ ਅਪਡੇਟ ਜਿਹੜੀ ਤੁਹਾਡੇ ਬੈਂਕ ਵੱਲੋਂ ਮੈਸੇਜ ਆਇਆ, ਉਹ ਤੁਸੀਂ ਦੇਖ ਸਕਦੇ ਹੋ ਜਾਂ ਫਿਰ ਚੈੱਕ ਕਰਵਾ ਸਕਦੇ ਹੋ। ਜੇ ਹਾਲੇ ਤੱਕ ਵੀ ਬੈਂਕ ਦੇ ਵਿੱਚ ਕ੍ਰੈਡਿਟ ਨਹੀਂ ਹੋਈ ਤੇ ਸ਼ਾਇਦ ਅੱਜ ਸ਼ਾਮ ਨੂੰ ਆ ਜਾਏਗੀ ਜਾਂ ਫਿਰ ਕੱਲ੍ਹ ਨੂੰ ਜਾਂ ਫਿਰ ਪਰਸੋਂ ਤੱਕ ਤੇ ਤੁਹਾਡੀ ਪੈਨਸ਼ਨ ਜਿਹੜੀ ਅਪਡੇਟ ਕੀਤੀ ਜਾ ਸਕਦੀ ਹੈ। ਗੱਲ ਕਰੀਏ ਬਲਾਹਰ ਵਿੰਦ ਦੀ, ਤਾਂ ਬਲਾਹਰ ਵਿੰਦ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਰਾਏਕੋਟ ਦੀ। ਰਾਏਕੋਟ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਗਈ ਹੈ। ਨਾਲ ਨਾਲ ਲੱਗਦੇ ਦਸ ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿਹਨੇ ਪਿੰਡ ਨੇ ਕਵਰ ਕੀਤੇ ਗਏ ਨੇ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਲੁਧਿਆਣਾ ਦੀ, ਤਾਂ ਲੁਧਿਆਣਾ ਨੂੰ ਪ੍ਰੋਪਰ ਹੁਣ ਕਵਰ ਕਰ ਲਿਆ, ਜਿਹੜੇ ਲਾਗੇ ਬੰਨੇ ਜਿੰਨੀਆਂ ਵੀ ਤਹਿਸੀਲਾਂ ਵਗੈਰਾ ਸੀ, ਉਹਨਾਂ ਨੂੰ ਸਾਰਿਆਂ ਨੂੰ ਕਵਰ ਕੀਤਾ ਗਿਆ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਲੁਧਿਆਣਾ ਦੀ, ਤਾਂ ਇਸ ਇਲਾਕੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਉਹ ਅਪਡੇਟ ਕੀਤੀ ਜਾ ਚੁੱਕੀ ਹੈ। ਕਲਾਨੌਰ ਦੀ ਗੱਲ ਕਰੀਏ ਤਾਂ ਕਲਾਨੌਰ ਦੇ ਵਿੱਚ ਵੀ ਪੈਨਸ਼ਨ ਅਪਡੇਟ ਹੋ ਗਈ ਹੈ। ਨਾ ਨੇੜੇ ਲੱਗਦੇ ਜਿੰਨੇ ਵੀ ਹੈ ਨੇੜੇ ਪਿੰਡ ਵਸਦੇ ਨੇ, ਉਹਨਾਂ ਦੇ ਵਿੱਚ ਵੀ ਪੈਨਸ਼ਨ ਜਿਹੜੀ ਅਪਡੇਟ ਕੀਤੀ ਜਾ ਚੁੱਕੀ ਹੈ। ਸ਼ਹੀਦੀ ਵਾਲਾ ਦੀ ਗੱਲ ਕਰੀਏ ਤਾਂ ਸ਼ਹੀਦੀ ਵਾਲਾ ਦੇ ਵਿੱਚ ਵੀ ਲੋਕਾਂ ਨੂੰ ਜਿਹੜੀ ਪੈਨਸ਼ਨ ਅਪਡੇਟ ਕੀਤੀ ਗਈ ਹੈ। ਆਉਣ ਵਾਲੇ ਦੋ ਕੁ ਦਿਨਾਂ ਦੇ ਵਿੱਚ ਸਾਰੇ ਸ਼ਹੀਦੀ ਵਾਲਿਆਂ ਨੂੰ ਕਵਰ ਕਰ ਲਿਆ ਜਾਵੇਗਾ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਮਾਨਸਾ ਦੀ। ਮਾਨਸਾ ਇਲਾਕੇ ਦੇ ਵਿੱਚ ਵੀ ਜਿਹੜੀ ਸਾਰੀ ਪੈਨਸ਼ਨ ਹੈ ਪਿੰਡਾਂ ਪਿੰਡਾਂ ਤੱਕ ਹੁਣ ਪਹੁੰਚ ਚੁੱਕੀ ਹੈ। ਪਹਿਲਾਂ ਇੱਕ ਅੱਧਾ ਪਿੰਡ ਸੀ ਜਿਹਦੇ ਵਿੱਚ ਅਪਡੇਟ ਹੋ ਗਈ ਸੀ ਅਤੇ ਬਾਕੀ ਕਹਿੰਦੇ ਸੀ ਸਾਡੇ ਨਹੀਂ ਆਈ, ਅਤੇ ਹੁਣ ਮਾਨਸਾ ਦਾ ਨਾਮ ਆ ਚੁੱਕਿਆ। ਇਸ ਦਾ ਮਤਲਬ ਇਹ ਹੈ ਕਿ ਮਾਨਸਾ ਇਲਾਕੇ ਦੇ ਵਿੱਚ ਜਿੰਨੇ ਵੀ ਛੋਟੇ ਮੋਟੇ ਪਿੰਡ ਪੈਂਦੇ ਨੇ, ਉਹਨਾਂ ਨੂੰ ਕਵਰ ਕੀਤਾ ਗਿਆ ਹੈ।
ਬਲਬੀਰ ਬਸਤੀਆਂ, ਬਲਬੀਰ ਬਸਤੀਆਂ ਦੀ ਗੱਲ ਕਰੀਏ ਤਾਂ ਬਲਬੀਰ ਬਸਤੀਆਂ ਦੇ ਵਿੱਚ ਵੀ ਇਹ ਅਪਡੇਟ ਹੋ ਗਈ ਹੈ ਪੈਨਸ਼ਨ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਢਿਲਵਾਂ ਦੀ, ਢਿਲਵਾਂ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਜਾ ਚੁੱਕੀ ਹੈ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਇਹ ਪੈਨਸ਼ਨ ਹੈ, ਠੀਕ ਹੈ, ਜਿਹੜੀ ਇਹ ਪੈਨਸ਼ਨ ਹੈ ਲੋਕਾਂ ਦੀ ਕਿੰਨੀ ਆਈ ਹੈ। ਤਾਂ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਜਿਹੜੀ ਇਹ ਪੈਨਸ਼ਨ ਹੈ ਇਹ ਤਕਰੀਬਨ ਹਾਲੇ ਪੰਦਰਾਂ ਸੌ ਹੀ ਸਾਰਿਆਂ ਦੀ ਸੀ ਆਰ ਯਾਨੀ ਕ੍ਰੈਡਿਟ ਹੋ ਰਹੀ ਹੈ। ਗੱਲ ਕਰੀਏ ਹੁਣ ਆਪਾਂ ਉਰੇ ਪੱਚੀ ਸੌ ਰੁਪਏ ਪੈਨਸ਼ਨ ਦੀ, ਤਾਂ ਪੱਚੀ ਸੌ ਪੈਨਸ਼ਨ ਦੇ ਲਈ ਤੁਹਾਨੂੰ ਕੀ ਕਰਨਾ ਪਏਗਾ? ਤਾਂ ਦੋਸਤੋ, ਸਭ ਤੋਂ ਪਹਿਲਾਂ ਇਹ ਹੈ ਕਿ ਤੁਹਾਡੀ ਜਿਹੜੀ ਪੈਨਸ਼ਨ ਹੈ ਉਹ ਲੀਗਲੀ ਤੌਰ 'ਤੇ ਸਹੀ ਹੋਣੀ ਚਾਹੀਦੀ ਹੈ। ਲੀਗਲੀ ਤੌਰ 'ਤੇ ਮਤਲਬ ਕਿ ਜੇ ਤੁਸੀਂ ਔਰਤ ਹੋ ਤਾਂ ਅਠਵੰਜਾ ਸਾਲ ਤੁਹਾਡੀ ਉਮਰ ਪੂਰੀ ਹੋਣੀ ਚਾਹੀਦੀ ਹੈ, ਪੈਂਹਠ ਸਾਲ ਹੈ ਜਿਹੜੀ ਉਹ ਹਾਲੇ ਤੱਕ ਮਰਦਾਂ ਦੀ ਜਿਹੜੀ ਹੈ ਉਹ ਪੂਰੀ ਹੋਣੀ ਚਾਹੀਦੀ ਹੈ, ਪੈਂਹਠ ਸਾਲ ਪਿਛਲੇ ਨਿਯਮ ਦੇ ਅਕੋਰਡਿੰਗ, ਠੀਕ ਹੈ। ਜੇ ਉਰੇ ਹੁਣ ਗੱਲ ਕਰਦੇ ਹਾਂ, ਜੇ ਤੁਹਾਡਾ ਆਧਾਰ ਕਾਰਡ ਜਿਹੜਾ ਆਧਾਰ ਕਾਰਡ ਦੇ ਵਿੱਚ ਜਿਹੜਾ ਤੁਹਾਡਾ ਨਾਮ ਹੈ, ਠੀਕ ਹੈ, ਆਧਾਰ ਕਾਰਡ ਉਹਦੇ ਵਿੱਚ ਜੇ ਤੁਹਾਡਾ ਨਾਮ ਮਿਸਮੈਚ ਹੈ, ਗਲਤ ਹੈ, ਅਤੇ ਤੁਹਾਡਾ ਜਿਹੜਾ ਫਾਰਮ ਭਰਿਆ ਹੋਇਆ ਉਹਦੇ ਵਿੱਚ ਨਾਮ ਹੈ ਤੇਰਾ ਤੁਹਾਡਾ ਗਲਤ ਹੈ, ਠੀਕ ਹੈ, ਬੈਂਕ ਦੇ ਵਿੱਚ ਤੁਹਾਡਾ ਨਾਮ ਮਿਸਮੈਚ ਹੈ, ਅਗਰ ਕਿਸੇ ਚੀਜ਼ ਦੇ ਵਿੱਚ ਵੀ ਇੱਕ ਵੀ ਥਾਂ ਮਿਸਮੈਚ ਤੁਹਾਡਾ ਨਾਮ ਹੋਇਆ ਤਾਂ ਤੁਹਾਡੀ ਪੈਨਸ਼ਨ ਜਿਹੜੀ ਅਪਡੇਟ ਨਹੀਂ ਕੀਤੀ ਜਾਵੇਗੀ ਪੱਚੀ ਸੌ ਰੁਪਈਆ, ਠੀਕ ਹੈ, ਕਿਉਂਕਿ ਦੁਬਾਰਾ ਤੋਂ ਵੈਰੀਫਿਕੇਸ਼ਨ ਇੱਕ ਵਾਰੀ ਕੀ ਵਾਈ ਸੀ ਕੇ ਵਾਈ ਸੀ ਜ਼ਰੂਰ ਹੋਏਗਾ ਪੱਚੀ ਸੌ ਦੇ ਲਈ, ਠੀਕ ਹੈ। ਤਾਂ ਦੂਸਰੀ ਗੱਲ ਇਹ ਹੈ ਅਤੇ ਜਿਨ੍ਹਾਂ ਦੀ ਪੈਨਸ਼ਨ ਪ੍ਰੋਪਰ ਤਰੀਕੇ ਦੇ ਨਾਲ ਸਹੀ ਲੱਗੀ ਹੋਈ ਹੈ ਉਹਨਾਂ ਨੂੰ ਡਰਨ ਦੀ ਲੋੜ ਨਹੀਂ ਹੈ। ਉਹਨਾਂ ਦੀ ਜਿਵੇਂ ਹੁਣ ਪੰਜਾਬ ਸਰਕਾਰ ਪੰਦਰਾਂ ਸੌ ਰੁਪਏ ਪਾ ਰਹੀ ਹੈ ਅਤੇ ਜਦੋਂ ਪੱਚੀ ਸੌ ਦਾ ਐਲਾਨ ਹੋ ਗਿਆ, ਠੀਕ ਹੈ, ਇਹਨਾਂ ਨੇ ਸਿਰਫ ਹਜ਼ਾਰ ਰੁਪਏ ਐਡ ਕਰਕੇ ਤੁਹਾਡੇ ਖਾਤੇ ਦੇ ਵਿੱਚ ਪੱਚੀ ਸੌ ਰੁਪਏ ਦੇਣ ਲੱਗ ਜਾਣਗੇ। ਇਹ ਤਾਂ ਗੱਲ ਰਹੀ ਪੱਚੀ ਸੌ ਰੁਪਏ ਪੈਨਸ਼ਨ ਦੀ। ਹੁਣ ਆਪਾਂ ਗੱਲ ਕਰਦੇ ਹਾਂ ਉਰੇ ਉਮਰ ਦੀ, ਜਿਹੜੀ ਕਿ ਹਾਲੇ ਤੱਕ ਲੋਕਾਂ ਦੇ ਲਈ, ਬਜ਼ੁਰਗ ਲੋਕਾਂ ਦੇ ਲਈ ਪੈਂਹਠ ਸਾਲ ਆ ਮਰਦਾਂ ਦੇ ਲਈ। ਗੱਲ ਚੱਲ ਰਹੀ ਹੈ ਕਿ ਇਹਨੂੰ ਹੁਣ ਪਚਵੰਜਾ ਸਾਲ ਕੀਤਾ ਜਾਵੇ ਸਾਰੇ ਹੀ ਲੋਕਾਂ ਦੇ ਲਈ, ਕਿਉਂਕਿ ਪਚਵੰਜਾ ਸਾਲ ਅੱਜ ਕੱਲ੍ਹ ਜਿਹੜੀ ਉਮਰ ਹੈ ਉਹ ਕੰਮਕਾਰ ਕਰਨ ਦੀ ਰਹੀ ਨਹੀਂ। ਤਾਂ ਸਰਕਾਰ ਕੋਲ ਵੀ ਵੱਖ-ਵੱਖ ਲੋਕਾਂ ਦੇ ਵੱਲੋਂ, ਵੱਖ-ਵੱਖ ਸ਼ਖਸੀਅਤਾਂ ਵੱਲੋਂ ਇਹ ਸੁਝਾਅ ਜਾ ਰਹੇ ਨੇ ਪੰਜਾਬ ਸਰਕਾਰ ਵੱਲੋਂ ਕਿ ਜਿਹੜੀ ਉਮਰ ਹੈ ਉਸ ਨੂੰ ਘਟਾਇਆ ਜਾਵੇ ਕੁਛ ਨਾ ਕੁਛ, ਜਿਵੇਂ ਕਿ ਜਿਹੜੀ ਚਲੋ ਔਰਤਾਂ ਦੀ ਲਾ ਲਓ ਆਪਾਂ ਸਹੀ ਕਹਿੰਦੇ ਹਾਂ, ਪਰ ਮਰਦਾਂ ਦੀ ਜਿਹੜੀ ਜ਼ਿਆਦਾ ਉਮਰ ਇਹਨਾਂ ਨੇ ਉਮਰ ਸੀਮਾ ਰੱਖੀ ਹੋਈ ਹੈ, ਇਹਦੇ ਵਿੱਚ ਕੁਛ ਨਾ ਕੁਛ ਸੁਧਾਰ ਸੁਧਾਰ ਜਿਹੜਾ ਕੀਤਾ ਜਾਵੇ, ਕੋਈ ਨਾ ਕੋਈ ਗੁੰਜਾਇਸ਼ ਕੀਤੀ ਜਾਵੇ ਤਾਂ ਜੋ ਜਿਹੜੇ ਲੋਕ ਨੇ ਉਹਨਾਂ ਨੂੰ ਪ੍ਰੋਪਰ ਆਪਣੇ ਬੁਢਾਪੇ ਦਾ ਸਹਾਰਾ ਮਿਲ ਸਕੇ। ਤਾਂ ਉਮੀਦ ਕਰਦੇ ਹਾਂ ਦੋਸਤੋ, ਜਿਹੜੀਆਂ ਨਵੀਆਂ ਅਪਡੇਟਾਂ ਆਈਆਂ ਉਹਨਾਂ ਨਾਲ ਤੁਸੀਂ ਰਾਜ਼ੀ ਹੋਵੋਗੇ ਕਿ ਸਹੀ ਅਪਡੇਟ ਆਈ ਹੈ, ਕਿਉਂਕਿ ਪਚਵੰਜਾ ਸਾਲ ਦੀ ਜਿਹੜੀ ਉਮਰ ਹੈ ਉਹ ਇੱਕ ਸਹੀ ਉਮਰ ਦੱਸੀ ਜਾ ਰਹੀ ਹੈ ਪੈਨਸ਼ਨ ਲਵਾਉਣ ਦੇ। ਪਿਛਲੇ ਟਾਈਮ ਦੀ ਗੱਲ ਹੋਰ ਸੀ, ਖਾਣਾ ਪਾਣੀ ਹੋਰ ਹੁੰਦਾ ਸੀ, ਪਰ ਅੱਜ ਕੱਲ੍ਹ ਦੇ ਟਾਈਮ ਨੂੰ ਦੇਖੀਏ ਤਾਂ ਪਚਵੰਜਾ ਸਾਲ ਉਮਰ ਬਹੁਤ ਹੈ ਇੱਕ ਪੈਨਸ਼ਨ ਲਗਵਾਉਣ ਵਾਸਤੇ। ਸੋ ਦੋਸਤੋ, ਮਿਲਦੇ ਹਾਂ ਨਵੀਂ ਵੀਡੀਓ ਵਿੱਚ, ਧੰਨਵਾਦ ਜੀ।